ਸਟਾਰਟ। ਮਾਂ ਦੇ ਦੁੱਧ ਉੱਪਰ ਬੱਚੇ ਦਾ ਅਧਿਕਾਰ ਅਜਿਹਾ ਅਧਿਕਾਰ ਹੈ ਜਿਸ ਤੋਂ ਉਸ ਨੂੰ ਵਾਂਝਾ ਨਹੀਂ ਕੀਤਾ ਜਾਣਾ ਚਾਹੀਦਾ ਡੰਡੀ। ਇਹ ਵੀ ਜ਼ਰੂਰੀ ਹੈ ਕਿ ਬੱਚੇ ਨੂੰ ਜਨਮ ਤੋਂ ਬਾਅਦ ਘੱਟੋ ਘੱਟ 1 ਸਾਲ ਤੱਕ ਮਾਂ ਦਾ ਦੁੱਧ ਮਿਲਦਾ ਰਹੇ ਡੰਡੀ। 5-6 ਮਹੀਨੇ ਬਾਅਦ ਬੱਚੇ ਦੀ ਖੁਰਾਕ ਵੱਧ ਜਾਣ ਕਾਰਨ ਮਾਂ ਦਾ ਦੁੱਧ ਪੂਰਾ ਨਹੀਂ ਪੈਂਦਾ, ਇਸ ਲਈ ਦੁੱਧ ਦੇ ਨਾਲ ਓਪਰੀ ਖੁਰਾਕ ਵੀ ਸ਼ੁਰੂ ਕਰ ਦੇਣੀ ਚਾਹੀਦੀ ਹੈ ਡੰਡੀ। ਜਣੇਪੇ ਤੋਂ ਬਾਅਦ ਇੱਕ ਹਫ਼ਤੇ ਤੱਕ ਪੀਲੇ ਰੰਗ ਦਾ ਦੁੱਧ ਨਿਕਲਦਾ ਹੈ, ਜਿਸ ਨੂੰ ਕੋਲੋਸਟਰੋਮ ਕਹਿੰਦੇ ਹਨ ਡੰਡੀ। ਇਸ ਦੁੱਧ ਵਿੱਚ ਚਿੱਟੇ ਦੁੱਧ ਨਾਲੋਂ 10% ਜ਼ਿਆਦਾ ਪ੍ਰੋਟੀਨ ਹੁੰਦੀ ਹੈ ਅਤੇ ਭਾਰੀ ਮਾਤਰਾ ਵਿੱਚ ਰੋਗ ਪ੍ਰਤੀਰੋਧਕ ਤੱਤ ਹੁੰਦੇ ਹਨ ਡੰਡੀ। ਇਸ ਵਿੱਚ ਸਿਹਤ ਬਣਾਉਣ ਵਾਲੇ ਅਜਿਹੇ ਤੱਤ ਮੌਜੂਦ ਹੁੰਦੇ ਹਨ ਜਿਨ੍ਹਾਂ ਦਾ ਅਸਰ ਜੀਵਨ ਭਰ ਰਹਿੰਦਾ ਹੈ ਡੰਡੀ। ਇਸ ਲਈ ਪਹਿਲੇ ਹਫ਼ਤੇ ਦਾ ਦੁੱਧ ਬੱਚੇ ਲਈ ਵਰਦਾਨ ਹੈ ਡੰਡੀ। ਪਰ ਆਮ ਤੌਰ 'ਤੇ ਇਹ ਵੇਖਣ ਵਿੱਚ ਆਇਆ ਹੈ ਕਿ ਅਗਿਆਨਤਾ ਵਸ ਇਸ ਨੂੰ ਖਰਾਬ ਸਮਝ ਕੇ ਸੁੱਟ ਦਿੱਤਾ ਜਾਂਦਾ ਹੈ ਅਤੇ ਬੱਚੇ ਨੂੰ ਸਿਹਤਵਰਧਕ, ਸ਼ਕਤੀਦਾਇਕ ਅਤੇ ਰੋਗ ਨਿਰੋਧਕ ਤੱਤ ਤੋਂ ਮਹਿਰੂਮ ਕਰ ਦਿੱਤਾ ਜਾਂਦਾ ਹੈ ਡੰਡੀ। ਅਜਿਹਾ ਕਰਨਾ ਅਣਭੋਲ ਬੱਚੇ ਨਾਲ ਬਹੁਤ ਵੱਡੀ ਜ਼ਿਆਦਤੀ ਹੈ ਡੰਡੀ। ਲਿਖਿਓ ਸੈਕਿੰਡ ਪੈਰਾ। ਰੈਡੀ, ਸਟਾਰਟ। ਅਸੀਂ ਵੇਖਦੇ ਹਾਂ ਕਿ ਬਹੁਤ ਸਾਰੇ ਮਾਪੇ ਬੱਚੇ ਨੂੰ ਗਾਂ ਜਾਂ ਮੱਝ ਦਾ ਦੁੱਧ ਦੇਣਾ ਸ਼ੁਰੂ ਕਰ ਦਿੰਦੇ ਹਨ ਡੰਡੀ। ਜੇਕਰ ਗਾਂ ਜਾਂ ਮੱਝ ਦੇ ਦੁੱਧ ਦੀ ਤੁਲਨਾ ਮਾਂ ਦੇ ਦੁੱਧ ਨਾਲ ਕੀਤੀ ਜਾਵੇ ਤਾਂ ਮਾਂ ਦਾ ਦੁੱਧ ਸ਼ੁੱਧ, ਤਾਜ਼ਾ ਅਤੇ ਸੁਰੱਖਿਅਤ ਹੈ ਡੰਡੀ।
ਇਸ ਤੋਂ ਇਲਾਵਾ ਜੇਕਰ ਇਹ ਤੁਲਨਾ ਪੋਸ਼ਣ ਤੱਤਾਂ ਦੇ ਆਧਾਰ 'ਤੇ ਕੀਤੀ ਜਾਵੇ ਤਾਂ ਵੀ ਮਾਂ ਦੇ ਦੁੱਧ ਵਿੱਚ ਪਾਏ ਜਾਣ ਵਾਲੇ ਤੱਤ ਬੱਚਾ ਆਸਾਨੀ ਨਾਲ ਪਚਾਉਂਦਾ ਹੈ, ਜਦੋਂ ਕਿ ਗਾਂ ਜਾਂ ਮੱਝ ਦੇ ਦੁੱਧ ਨਾਲ ਕਈ ਕਿਸਮ ਦੀਆਂ ਉਲਝਣਾਂ ਪੈਦਾ ਹੋ ਜਾਂਦੀਆਂ ਹਨ ਡੰਡੀ। ਇਸ ਲਈ ਜਮਾਂਦਰੂ ਜਾਂ ਨਿੱਕੇ ਬੱਚੇ ਨੂੰ ਗਾਂ ਜਾਂ ਮੱਝ ਦਾ ਦੁੱਧ ਦੇਣ ਤੋਂ ਪੂਰੀ ਤਰ੍ਹਾਂ ਗੁਰੇਜ਼ ਕਰਨਾ ਚਾਹੀਦਾ ਹੈ, ਨਹੀਂ ਤਾਂ ਡਾਕਟਰ ਤੋਂ ਹੀ ਖਹਿੜਾ ਨਹੀਂ ਛੁੱਟਦਾ ਡੰਡੀ। ਇਸ ਨਾਲ ਮਾਨਸਿਕ ਪਰੇਸ਼ਾਨੀ, ਆਰਥਿਕ ਮਾਰ ਅਤੇ ਸਿਹਤ ਦੇ ਨੁਕਸਾਨ ਦਾ ਸਾਹਮਣਾ ਕਰਨਾ ਪੈਂਦਾ ਹੈ ਡੰਡੀ। ਬੱਚੇ ਸਿਹਤਮੰਦ ਅਤੇ ਪ੍ਰਸੰਨਚਿੱਤ ਹੀ ਚੰਗੇ ਲੱਗਦੇ ਹਨ ਅਤੇ ਇਸ ਦਾ ਰਾਜ਼ ਮਾਂ ਦੇ ਦੁੱਧ ਵਿੱਚ ਛੁਪਿਆ ਹੋਇਆ ਹੈ ਡੰਡੀ। ਇਸ ਲਈ ਇਹ ਜ਼ਰੂਰੀ ਹੈ ਕਿ ਮਾਂ ਬੱਚੇ ਨੂੰ ਪੂਰੀ ਸੰਤੁਸ਼ਟੀ ਨਾਲ ਦੁੱਧ ਪਿਲਾਵੇ ਤਾਂ ਜੋ ਬੱਚੇ ਦੀ ਸਿਹਤ ਵਿੱਚ ਸਮੇਂ ਅਨੁਸਾਰ ਵਾਧਾ ਹੁੰਦਾ ਰਹੇ ਡੰਡੀ। ਇਹ ਬੱਚੇ ਪ੍ਰਤੀ ਫਰਜ਼ਾਂ ਦੀ ਅਦਾਇਗੀ ਦਾ ਮੁੱਢ ਹੈ ਡੰਡੀ।